ਇਹ ਜੀ ਅਸੀਂ ਅ, ਦੋ ਐਫ I Rs ਜਿਹੜੀਆਂ ਹੈਗੀਆਂ ਅ, ਥਾਣਾ ਅਨੰਦਪੁਰ ਸਾਹਿਬ ਵਿੱਚ ਇਹਦੇ ਖਿਲਾਫ, ਇਹਦੇ ਭਰਾ ਦੇ ਖਿਲਾਫ ਤੇ ਇੱਕ ਲੜਕੀ ਸੀਗੀ ਉਹਦੇ ਖਿਲਾਫ ਦਰਜ ਕੀਤਾ ਸੀਗਾ। ਤੇ ਉਹਦੇ ਵਿੱਚ ਇੱਕ ਐਫ ਆਈ ਆਰ ਬਾਨਵੇਂ ਨੰਬਰ ਤੇ ਇੱਕ ਇੱਕ ਸੌ ਤੇਰਾਂ ਨੰਬਰ, ਜਿਹਦੇ ਵਿੱਚ ਕਰੀਬ ਜਿਹੜਾ ਹੈਗਾ ਇਹਨੇ ਇੱਕ ਜਵੈਲਰੀ ਸ਼ੋਪ ਸੀਗੀ ਉਹਦੇ ਵਿੱਚ ਠੱਗੀ ਕੀਤੀ ਸੀਗੀ, ਪੰਜ ਛੇ ਲੱਖ ਦਸ- ਅ, ਦੀ ਉਹ ਠੱਗੀ ਸੀਗੀ। ਤੇ ਇੱਕ ਠੱਗੀ ਇਹਨੇ ਕੀਤੀ ਸੀਗੀ ਉਹ ਜਿਹੜਾ ਅ, ਤਕਰੀਬਨ ਤੀਹ ਤੋਂ ਬੱਤੀ ਲੱਖ ਰੁਪਏ ਦੀ ਸੀਗੀ, ਬਾਹਰ ਭੇਜਣ ਦੇ ਜਿਹੜਾ ਹੈਗਾ ਕੰਟੈਕਸਟ ਵਿੱਚ ਇਹਨੇ ਜਿਹੜੇ ਉਹ ਫਰੋਡ ਕੀਤਾ ਸੀਗਾ। ਤਾਂ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਦੋ ਐਫ I Rs ਥਾਣਾ ਅਨੰਦਪੁਰ ਸਾਹਿਬ ਵਿੱਚ ਲੌਜ ਕੀਤੀਆਂ ਸੀਗੀਆਂ। ਜੋ ਪਿਛਲੇ ਦਿਨ ਹੀ ਸਾਨੂੰ ਪਤਾ ਲੱਗਿਆ ਕਿ ਸਿਵਲ ਲਾਈਨਜ਼ ਥਾਣਾ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ 'ਚ ਹੈਗਾ, ਉੱਥੇ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਤੇ ਆਰਮਜ਼ ਐਕਟ ਦੀ ਧਾਰਾ ਦੇ ਤਹਿਤ, ਜਿਸ ਸੰਬੰਧੀ ਜਿਹੜਾ ਹੈਗਾ ਅੱਜ ਆਪਾਂ ਪ੍ਰੋਡਕਸ਼ਨ ਵਾਰੰਟ ਦੇ ਥਰੂ ਜਿਹੜਾ ਹੈਗਾ ਇਹਨਾਂ ਨੂੰ ਲੈ ਕੇ ਆਏ ਆ ਤੇ ਇੱਥੇ ਇਹਨਾਂ ਦੀ ਅਰੈਸਟ ਪਾਈ ਆ। ਤੇ ਇਹ- ਇਹਦਾ ਨਾਮ ਹੈਗਾ ਮਹਾਵੀਰ ਸਿੰਘ, ਜਿਹੜਾ ਇਹਦੇ ਨਾਮ ਅ, ਨਾਲ ਜਿਹੜਾ ਇਹਦਾ ਕੋ ਐਕਿਊਜ਼ਡ ਜਿਹੜਾ ਇਹਦਾ ਬ੍ਰਦਰ ਬਣਿਆ ਹੋਇਆ ਆ ਉਹਦਾ ਨਾਮ ਹਰਸਿਮਰਨ ਅ, ਹੈਗਾ ਹੈ ਤੇ ਇੱਕ ਲੜਕੀ ਇਹਨਾਂ ਦੇ ਨਾਲ ਸੀਗੀ ਤੇ ਉਹਦਾ ਨਾਮ ਅਜੇ ਕਲੀਅਰ ਨਹੀਂ ਹੈਗਾ। ਉਹ ਕੋਈ ਉਹਨੂੰ ਅ, ਜਿਹੜਾ ਉਹਦਾ ਨਾਮ ਅੰਮ੍ਰਿਤਪਾਲ ਕੌਰ ਆ ਤੇ ਕੋਈ ਉਹਨੂੰ ਕਮਲਜੀਤ ਕੌਰ ਕਹਿੰਦਾ ਹੈ। ਤੇ ਉਹ ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਇਹਨਾਂ ਸੰਬੰਧੀ ਚੱਲ ਰਹੀ ਹੈ। ਜੋ ਪਤਾ ਲੱਗਿਆ ਇਹਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ 'ਚ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ, ਸੇਮ ਜਿਹੜਾ ਹੈਗਾ ਬਾਹਰ ਭੇਜਣ ਦੇ ਅ, ਜਿਹੜਾ ਕੰਟੈਕਸਟ ਵਿੱਚ ਠੱਗੀ ਕੀਤੀ ਹੋਈ ਹੈ ਤੇ ਉਸ ਸੰਬੰਧੀ ਜਿਹੜੇ ਹੈਗੇ ਤਫਤੀਸ਼ ਜਿਹੜੀ ਅਮਲ ਵਿੱਚ ਲਈ ਜਾ ਰਹੀ ਹੈ। ਇਹਨਾਂ ਦਾ ਅਜੇ ਅ, ਇਹਨਾਂ ਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਤਫਤੀਸ਼ ਮੁਕੰਮਲ ਕਰਕੇ ਫਿਰ ਪੇਸ਼ ਕਰਕੇ ਅਦਾਲਤ ਵਿੱਚ, ਜੇ ਨਹੀਂ ਅ, ਉਹ ਸਾਡੇ ਨਾਲ ਕੋਆਪਰੇਟ ਕਰਦੇ ਹੋਰ ਰਿਮਾਂਡ ਲਿਆ ਜਾਊਗਾ।